ਜੇਕਰ ਕੋਈ ਬੰਦਾ ਤੁਹਾਡੇ ਨਾਲ ਕੁੱਟ-ਮਾਰ ਕਰ ਜਾਂਦਾ ਹੈ, ਤੁਹਾਡੀ ਕਟਾਈ ਕਰ ਜਾਂਦਾ ਹੈ, ਤੁਹਾਡਾ ਟਾਈਮ ਚੱਕ ਜਾਂਦਾ ਹੈ, ਤੁਹਾਡੇ ਸੱਟ ਪੇਟ ਵੱਜੀ ਹੁੰਦੀ ਹੈ, ਉਰੇ ਸਭ ਤੋਂ ਪਹਿਲਾਂ ਤੁਹਾਨੂੰ ਕੀ ਕਰਨਾ ਚਾਹੀਦਾ ਹੈ? ਅਜਿਹੇ ਟਾਈਮ ਗਰਮ ਮਾਹੌਲ ਦੇ ਚੱਲਦਿਆਂ ਹਰ ਬੰਦੇ ਦੇ ਦਿਮਾਗ ਦੇ ਵਿੱਚ ਇੱਕੋ ਖਿਆਲ ਆਉਂਦਾ ਵੀ ਮੈਨੂੰ ਸਭ ਤੋਂ ਪਹਿਲਾਂ ਪੁਲਿਸ ਸਟੇਸ਼ਨ ਜਾਣਾ ਚਾਹੀਦਾ ਹੈ, ਪੁਲਿਸ ਵਾਲਿਆਂ ਦੀ ਸਹਾਇਤਾ ਲੈ ਕੇ ਮੈਨੂੰ ਅਗਲੇ ਬੰਦੇ ਦੇ ਖਿਲਾਫ ਕੰਪਲੇਂਟ ਦੇਣੀ ਚਾਹੀਦੀ ਹੈ ਤੇ ਪਰਚਾ ਦਰਜ ਕਰਵਾ ਕੇ ਅਗਲੇ ਬੰਦੇ ਦੇ ਖਿਲਾਫ ਕਾਰਵਾਈ ਕਰਵਾਉਣੀ ਚਾਹੀਦੀ ਹੈ। ਅਜਿਹਾ ਸੋਚਣ ਦੇ ਵਿੱਚ, ਅਜਿਹੇ ਖਿਆਲ ਰੱਖਣ ਦੇ ਵਿੱਚ ਵੀ ਮੈਨੂੰ ਪੁਲਿਸ ਵਾਲਿਆਂ ਦੀ ਸਹਾਇਤਾ ਲੈਣੀ ਚਾਹੀਦੀ ਹੈ, ਤੁਸੀਂ ਬਿਲਕੁਲ ਵੀ ਗਲਤ ਨਹੀਂ ਹੋ। ਪਰ ਜਿਹੜਾ ਇਹ ਪ੍ਰੋਸੀਜਰ ਹੈ ਵੀ ਸਭ ਤੋਂ ਪਹਿਲਾਂ ਥਾਣੇ ਜਾਣਾ, ਇਹ ਬਿਲਕੁਲ ਹੀ ਗਲਤ ਹੈ, ਕਿਉਂਕਿ ਜੇਕਰ ਤੁਸੀਂ ਥਾਣੇ ਜਾਂਦੇ ਹੋ, ਇਸ ਦਾ ਮਤਲਬ ਹੈ ਤੁਸੀਂ ਬਿਲਕੁਲ ਠੀਕ ਹੋ, ਤੁਹਾਡੇ ਕੋਈ ਸੱਟ ਹੀ ਨਹੀਂ ਵੱਜੀ। ਵਾਰਦਾਤ ਦੀ ਗੰਭੀਰਤਾ ਨੂੰ ਸ਼ੋਅ ਕਰਨ ਦੇ ਲਈ ਤੁਸੀਂ ਸਭ ਤੋਂ ਪਹਿਲਾਂ ਆਪਣੇ ਨਜ਼ਦੀਕੀ ਸਿਵਲ ਹਸਪੀਟਲ, ਸਰਕਾਰੀ ਹਸਪੀਟਲ ਜਾਣਾ ਹੈ। ਤੁਹਾਡੇ ਹਸਪੀਟਲ ਦਾਖਲ ਹੋਣ ਤੋਂ ਬਾਅਦ ਚ ਹਸਪੀਟਲ ਵਾਲੇ ਥਾਣੇ ਵਾਲੇ ਨੂੰ ਆਟੋਮੈਟਿਕਲੀ ਇੰਟੀਮੇਸ਼ਨ ਦੇਣਗੇ, ਜਿਸ ਨੂੰ ਆਪਾਂ ਕਹਿੰਦੇ ਆ ਵੀ ਹਸਪਤਾਲ ਵਾਲਿਆਂ ਨੇ ਪੁਲਿਸ ਸਟੇਸ਼ਨ ਮੈਡੀਕਲ ਰੁਕਾ ਸੈਂਡ ਕਰ ਦਿੱਤਾ ਹੈ। ਤੇ ਫਿਰ ਜਦੋਂ ਥਾਣੇ ਵਾਲਿਆਂ ਨੂੰ ਪਤਾ ਲੱਗੇਗਾ ਵੀ ਕਿਤੇ ਕੋਈ ਵਾਰਦਾਤ ਹੋਈ ਹੈ, ਫਿਰ ਉਹਨਾਂ ਦੀ ਆਪ ਦੀ ਜ਼ਿੰਮੇਵਾਰੀ ਹੋਏਗੀ ਵੀ ਉਹ ਹਸਪੀਟਲ ਆ ਕੇ ਤੁਹਾਡੇ ਬਿਆਨ ਲੈਣਗੇ। ਥਾਣੇ ਤੋਂ ਕੋਈ ਏਐਸਆਈ ਆਏਗਾ, ਉਹ ਸਭ ਤੋਂ ਪਹਿਲਾਂ ਡਾਕਟਰ ਸਾਹਿਬ ਤੋਂ ਪਰਮਿਸ਼ਨ ਲਏਗਾ ਵੀ ਜਿਹੜੇ ਬੰਦੇ ਦੇ ਮੈਂ ਬਿਆਨ ਲੈਣੇ ਆ, ਉਹ ਮੈਡੀਕਲੀ ਫਿੱਟ ਹੈ ਬਿਆਨ ਦੇਣ ਦੇ ਲਈ ਜਾਂ ਨਹੀਂ। ਡਾਕਟਰ ਜਦੋਂ ਰਿਟਨ ਦੇ ਵਿੱਚ ਪਰਮਿਸ਼ਨ ਦਿੰਦਾ ਵੀ ਬੰਦਾ ਫਿੱਟ ਹੈ, ਤੁਸੀਂ ਉਹ ਬੰਦੇ ਦੇ ਬਿਆਨ ਲੈ ਸਕਦੇ ਹੋ। ਉਸ ਤੋਂ ਬਾਅਦ ਪੁਲਿਸ ਵਾਲੇ ਦੇ ਦੁਆਰਾ ਤੁਹਾਡੇ ਬਿਆਨ ਲਿੱਤੇ ਜਾਣਗੇ। ਜਦੋਂ ਤੁਸੀਂ ਹਸਪੀਟਲ ਦੇ ਵਿੱਚ ਦਾਖਲ ਹੋਵੋਗੇ, ਉਦੋਂ ਹਸਪੀਟਲ ਵਾਲੇ ਐਮਐਲਆਰ ਯਾਨੀ ਕਿ ਮੈਡੀਕਲ Legal ਰਿਪੋਰਟ ਨੂੰ ਤਿਆਰ ਕਰਨਗੇ। ਐਮਐਲਆਰ ਦੇ ਵਿੱਚ ਸਾਫ਼ ਲਿਖਿਆ ਹੁੰਦਾ ਵੀ ਤੁਹਾਡੇ ਕਿਹੜੇ ਪ੍ਰਕਾਰ ਦੀ ਸੱਟ ਵੱਜੀ ਹੈ, ਕਿੰਨੀਆਂ ਸੱਟਾਂ ਵੱਜੀਆਂ ਹੈ, ਸੱਟ ਮਾਰਨ ਦੇ ਲਈ ਕਿਹੜਾ ਵੈਪਨ ਇਸਤੇਮਾਲ ਕੀਤਾ ਹੈ, ਕੋਈ ਡੂੰਘਾ ਹਥਿਆਰ ਵਰਤਿਆ ਗਿਆ ਹੈ, ਤੇਜ਼ਧਾਰ ਹਥਿਆਰ ਜਿਸ ਨਾਲ ਡੂੰਘੀ ਸੱਟ ਵੱਜ ਰਹੀ ਹੈ, ਜਾਂ ਕੋਈ ਖੁੰਡਾ ਹਥਿਆਰ। ਜੇ ਤਾਂ ਤੁਹਾਡੇ ਰਗੜ ਲੱਗੀ ਹੈ, ਇਸ ਦਾ ਮਤਲਬ ਹੈ ਤੁਹਾਡੇ ਸੱਟ ਗਿਰਨ ਦੇ ਨਾਲ ਘਿਸਰ ਕੇ ਲੱਗੀ ਹੈ, ਤੇ ਜੇ ਤੁਹਾਡੇ ਟੱਕ ਲੱਗਿਆ ਹੋਇਆ, ਇਸ ਦਾ ਮਤਲਬ ਹੈ ਕੋਈ ਤੇਜ਼ਧਾਰ ਹਥਿਆਰ ਜਿਵੇਂ ਕਿ ਚਾਕੂ, ਖੰਡਾ ਜਾਂ ਕਿਰਪਾਨ ਵਰਗਾ ਹਥਿਆਰ ਵਰਤਿਆ ਗਿਆ ਹੈ। ਤੇ ਸੋਜੇ ਆਉਣ ਦਾ ਇਹ ਮਤਲਬ ਹੈ ਵੀ ਤੁਹਾਡੇ ਕੋਈ ਖੁੰਡਾ ਹਥਿਆਰ ਜਿਵੇਂ ਡੰਡਾ, ਬੇਸਬਾਲ ਬੈਟ ਵਰਗੀ ਕੋਈ ਚੀਜ਼ ਦੇ ਨਾਲ ਸੱਟ ਮਾਰੀ ਗਈ ਹੈ। ਐਮਐਲਆਰ ਦੇ ਵਿੱਚ ਡਾਕਟਰ ਦਾ ਇਹ ਵੀ ਓਪੀਨੀਅਨ ਲਿਖਿਆ ਹੁੰਦਾ ਹੈ ਵੀ ਸੱਟ ਕਿੰਨੀ ਪੁਰਾਣੀ ਲੱਗਦੀ ਹੈ, ਘੰਟੇ ਪੁਰਾਣੀ ਹੈ, ਦੋ ਘੰਟੇ ਪੁਰਾਣੀ ਹੈ, ਇੱਕ ਦਿਨ ਪੁਰਾਣੀ ਹੈ, ਤੇ ਕਿਤੇ ਇਹ ਸੱਟ ਸੈਲਫ ਇਨਫਲਿਕਟਡ ਤਾਂ ਨਹੀਂ ਹੈ। ਇੰਜਰੀ ਸੈਲਫ ਇਨਫਲਿਕਟਡ ਹੋਣ ਦਾ ਮਤਲਬ ਇਹ ਹੈ ਵੀ ਕਿਤੇ ਬੰਦੇ ਨੇ ਇਹ ਸੱਟ ਆਪਣੇ ਆਪ ਤਾਂ ਨਹੀਂ ਮਾਰੀ, ਤਾਂ ਕਿ ਕਿਸੇ ਦੂਜੇ ਬੰਦੇ ਦੇ ਝੂਠਾ ਪਰਚਾ ਪਾਇਆ ਜਾਵੇ। ਜੇਕਰ ਡਾਕਟਰ ਨੂੰ ਲੱਗਦਾ ਹੈ ਵੀ ਸੱਟ ਆਪਣੇ ਆਪ ਮਾਰੀ ਹੋ ਸਕਦੀ ਹੈ, ਫਿਰ ਇਹ ਚੀਜ਼ ਵੀ ਐਮਐਲਆਰ ਦੇ ਵਿੱਚ ਮੈਂਸ਼ਨਡ ਹੁੰਦੀ ਹੈ, ਜੋ ਕਿ ਮੁੱਦਈ ਪਾਰਟੀ ਦਾ ਯਾਨੀ ਕਿ ਕੰਪਲੇਨੈਂਟ ਦਾ ਕੇਸ ਬਿਲਕੁਲ ਹੀ ਵੀਕ ਕਰ ਦਿੰਦੀ ਹੈ। ਸੱਟ ਦੀ ਪ੍ਰਕਾਰ ਦੇ ਨਾਲ ਹੀ ਧਾਰਾ ਲਗਾਈ ਜਾਂਦੀ ਹੈ। ਤੇਈ ਚੌਵੀ ਜਾਂ ਪੱਚੀ ਛੱਬੀ ਕਿਹੜੀ ਧਾਰਾ ਲੱਗੇਗੀ, ਇਹ ਪੁਲਿਸ ਵਾਲੇ ਐਮਐਲਆਰ ਦੀ ਰਿਪੋਰਟ ਦੇਖਣ ਤੋਂ ਬਾਅਦ ਚ ਡਿਸਾਈਡ ਕਰਨਗੇ ਤੇ ਥਾਣੇ ਜਾ ਕੇ ਤੁਹਾਡੇ ਬਿਆਨਾਂ ਦੇ ਆਧਾਰ ਤੇ ਪਰਚਾ ਦਰਜ ਕੀਤਾ ਜਾਏਗਾ। ਉਸ ਤੋਂ ਬਾਅਦ ਅਗਲੀ ਕਾਰਵਾਈ ਮੁਕੰਮਲ ਵਿੱਚ ਲਿਆਂਦੀ ਜਾਏਗੀ। ਪੁਲਿਸ ਵਾਲੇ ਇਨਵੈਸਟੀਗੇਸ਼ਨ ਕਰਨਗੇ ਤੇ ਅਗਲੇ ਬੰਦੇ ਨੂੰ, ਜਿਹੜਾ ਦੋਸ਼ੀ ਹੈ, ਜਿਸ ਨੇ ਤੁਹਾਡੇ ਨਾਲ ਕੁੱਟਮਾਰ ਕੀਤੀ ਹੈ, ਉਸ ਦੀ ਅਰੈਸਟ ਦੀ ਕਾਰਵਾਈ ਸ਼ੁਰੂ ਹੋਏਗੀ। ਜੇ ਤਾਂ ਐਫ ਆਈ ਆਰ ਦੇ ਵਿੱਚ ਸਾਰੀਆਂ ਧਾਰਾ ਬੇਲੇਬਲ ਹੈ, ਯਾਨੀ ਕਿ ਜ਼ਮਾਨਤੀ ਧਾਰਾ ਹੈ, ਫਿਰ ਅਗਲੇ ਬੰਦੇ ਦੀ ਜ਼ਮਾਨਤ ਥਾਣੇ ਤੋਂ ਹੀ ਹੋ ਜਾਵੇਗੀ। ਪਰ ਜੇ ਇੱਕ ਅੱਧੀ ਧਾਰਾ ਨਾਨ ਬੇਲੇਬਲ ਯਾਨੀ ਕਿ ਗੈਰ ਜ਼ਮਾਨਤੀ ਲੱਗੀ ਹੋਈ ਹੈ, ਫਿਰ ਅਗਲੇ ਬੰਦੇ ਨੂੰ ਆਪਣੀ ਜ਼ਮਾਨਤ ਅਦਾਲਤ ਤੋਂ ਯਾਨੀ ਕਿ ਕੋਰਟ ਵੱਲੋਂ, ਆਨਰੇਬਲ ਕੋਰਟ ਤੋਂ ਕਰਵਾਉਣੀ ਪਏਗੀ। ਤਾਂ ਜਦੋਂ ਵੀ ਤੁਹਾਡੇ ਨਾਲ ਕੋਈ ਕੁੱਟਮਾਰ ਹੁੰਦੀ ਹੈ, ਕੋਈ ਲੜਾਈ ਝਗੜਾ ਹੁੰਦਾ ਹੈ, ਕੋਈ ਪੁਰਾਣੀ ਰੰਜਿਸ਼ ਕੱਢ ਜਾਂਦਾ ਜਾਂ ਮੌਕੇ ਤੇ ਹੀ ਮਾਹੌਲ ਗਰਮ ਹੋ ਜਾਂਦਾ ਹੈ, ਫਿਰ ਤੁਸੀਂ ਇਹ ਪ੍ਰੋਸੀਜਰ ਨੂੰ ਅਡਾਪਟ ਕਰਨਾ ਹੈ। ਬਾਕੀ ਇਹ ਵੀਡੀਓ ਨੂੰ ਲਾਈਕ ਕਰਕੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਤੁਹਾਡੇ ਜਿਹੜੇ ਯਾਰ ਬਦਮਾਸ਼ੀ ਦੇ ਵਿੱਚ ਪੈਰ ਰੱਖਦੇ ਨੇ, ਉਹਨਾਂ ਨੂੰ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।